ਹਾਂ ਲੱਗਦਾ ਕਿ ਮੇਰੀ ਵੀਡੀਓ ਸੈੱਟ ਨਹੀਂ ਹੈ ਕਿ ਤੁਹਾਨੂੰ ਲੱਗਦਾ ਨਹੀਂ ਹੱਕਾ ਕੇ ਪਸੀਨਾ ਪਸੀਨਾ ਹੋ ਜਾਂਦਾ ਹੱਕਾ ਕੇ ਪਸੀਨਾ ਪਸੀਨਾ ਕਾ ਦੇ ਨਾ ਅਰੇ ਯਾਰ ਯਾਰ ਨਹੀਂ ਕਹਿਣਾ ਮੈਂ ਕਿ ਤੁਹਾਡੇ ਭਰਾਵਾਂ ਕਰ ਨੀ ਲੈ ਲੋ ਅਸੀਂ ਥੋੜਾ ਸਰਕਾਰ ਕਰਕੇ ਸਾਰੇ ਚੁਣੀ ਲੱਗੋ ਹੱਕਾ ਕੇ ਮੈਨੂੰ ਜੀ ਨਿਕਾ ਦੇਣਾ ਕੋਈ ਕੰਪਿਊਟਰੀ ਹੈਗੀ ਐਂ ਕੱਟ ਸਾਈਜ਼ ਦੀ ਪ੍ਰੋਬਲਮ ਹੈ ਜਾਂ ਟਾਈਮਿੰਗ ਦੀ ਯਹਾਂ ਫੇ ਟਿੱਲੇ ਮੰਨ ਦੀ ਕਰਦਾ

ਪ੍ਰੇਸ਼ਾਨ ਰਹੇ ਕਰ ਰਹੇ ਫਿਰ ਸਾਨੂੰ ਛੋਟੇ ਅਰਜੇ ਕੁੜੀਆਂ ਦੇ ਨਾ ਫੋਨ ਆਉਦੇ ਆ ਇਹ ਮੇਰੀ ਛੋਟੀ ਭੈਣ ਨਾ ਕੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਅਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਹੋਰ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਹਲੋ ਫਿਰ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓ ਜਿਹੜੀਆਂ ਵੀ ਹੈਗੀਆਂ ਵਾ ਕਿ ਤੁਹਾਨੂੰ ਲੱਗਦਾ ਗੰਦੀਆਂ ਨਹੀਂ ਹੈਗੀਆਂ ਥੱਕ ਕੇ ਪਸੀਨਾ ਪਸੀਨ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੋਣ ਕੇ ਅਰੇ ਯਾਰ ਜਿੱਦਾਂ ਮੈਂ ਯਾਰ ਨਹੀਂ ਕਹਿਣਾ ਮੈਂ ਕਿ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲਓ ਅਸੀਂ ਤੁਹਾਡਾ ਸਤਕਾਰ ਕਰਦੇ ਆਂ ਸਿਰ ਤੇ ਚੁੰਨੀ ਲੈ ਲਓ ਇੱਥੇ ਜਵਾਬ ਦੋ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਕੋ ਜਾਨ ਕੰਮ ਕਰਕੇ ਕਿਹੜਾ ਲੱਗ ਕੇ ਅੱਛਾ ਇਹ ਜੰਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਸੀ ਪਹਿਲਾਂ ਦੀ ਛੱਡੋ ਇਹਦੀ ਜਵਾਬ ਦੋ ਇਹ ਤੁਹਾਡੀ ਵੀਡੀਓ ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ ਜਿੱਦਾਂ ਸਾਨੂੰ ਕਹਿੰਦੇ ਆ ਅੱਛਾ ਨੋਰਮਲ ਤੁਹਾਡਾ ਸਤਕਾਰ ਦੇਦਾ ਹੈ ਨੋਰਮਲ ਹੈ 5 ਮਿੰਟ ਕਰ ਵੀ ਫੱਕਾ ਤਾਂ ਕਿ ਪਸੀਨਾ ਪਸੀਨੀ ਕਾਦੇ ਨਾ ਹੋ ਜਾਣਗੇ ਉਹ ਵੀ ਕਮਜ਼ੋਰੀ ਹੈਗੀ ਐ ਕਾ ਸਾਈਜ਼ ਦੀ ਪ੍ਰੋਬਲਮ ਹੈ ਜਾਂ ਬਟ ਟਾਈਮਿੰਗ ਦੀ ਜਾਂ ਫਿਰ ਢਿੱਲੇ ਪਾਣੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਵੀ ਉਹ ਨਾਲ ਵੀ ਕੀ ਹੈ ਜਿੱਦਾਂ ਉਹ ਦੱਸਦਾ ਹੀ ਆਪਾਂ ਬੋਲਦੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆ ਖੂਹ ਆ ਇਹਦੇ ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂਹ ਤੇ ਡੰਗਾਈ ਮਾਫਣੀ ਆ ਛਾਲ ਮਾਰ ਦੀ ਥਾਂ ਉਹਦੇ ਚ ਡੇੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਹੈ ਕੰਮ ਇਹ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਢਿੱਲੇਪਣ ਦੀ ਕਾਦੀ ਪ੍ਰੋਬਲਮ ਹੈ ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜਿਵੇਂ ਹਾਂ ਹੁਣ ਜਿੰਦ ਤੱਕ ਇਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਖ ਗੰਦਾ ਕੋਈ ਵਰਡ ਕੱਢਿਆ ਜਿਦ ਕੱਢੀਂਗੀ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆਂ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰam ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ساری ਉਮਰ ਇੱਕ ਵਾਰੀ ਹੋਈ ਆ ਇਹ ਕਰਾਂਗੇ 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 ਟੇ ਮੋਟੇ ਟੈਰਾ ਵਾਲੀ ਨੱਡੀ ਨਹੀਂ ਗੱਡੀ ਮਿਲ ਲ ਨੱਡੀ ਕੇ ਹੰਦ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਰਿਕਾਰਡਿੰਗ ਸੁਣੋ ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਾਂ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਂ ਵਾਲੇ ਖੂਨ ਡੋਲਿਆ ਓਏ ਓਏ ਟੋੜ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਕਹਿੰਦੇ ਕਿਹੜਾ ਬੋਲਦਾ ਕਹਿੰਦਾ ਮੈਂ ਬੋਲੂ ਕਿਹੜੀਆਂ ਜਨਨੀਆਂ ਪਰੇਸ਼ਾਨ ਆ ਤੁਹਾਡੇ ਘਰ ਵਾਲੇ ਅਰੇ ਹੁੰ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲੇ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਕੰਟੈਂਟ ਦੇ ਖਰੂਜ ਦਾ ਆਪਾਂ ਉਹ ਉਹ चीज ਨਹੀਂ ਕਰਨਗੇ ਦੁਬਾਰਾ। ਓਕੇ। ਉਹ ਵੀਡੀਓ ਪਾ ਕੇ ਕੀ ਮਿਲਿਆ? ਵੀਡੀਓ ਪਾ ਕੇ ਇਹ ਹੋਇਆ ਕਿ ਵੈਸੇ ਨੂੰ ਹੂੰ ਵੈਸੇ ਤਾਂ ਕੋਈ ਮਤਲਬ ਵਾ। ਨਾ ਕਿ ਇਹਦਾ ਬੱਚਾ ਫੜ ਮੈਂ ਉਸ ਨੂੰ ਦੱਸਦਾ। ਤੁਸੀਂ ਇਹ ਪ੍ਰੋਮੋਸ਼ਨ ਕਰਤੀ। ਕਰਤੀ। ਉਹ ਜਦੋਂ 14-15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ। ਉਹ ਆਨਲਾਈਨ ਆਰਡਰ ਕਰਨਗੇ। ਖਾ ਕੇ ਕੀ ਕਰਨ ਦੇਖੋ। ਫਿਰ ਸਾਨੂੰ ਥੋੜੇ ਜਿਹੇ ਕੁੜੀਆਂ ਦੇ ਨਾ ਫੋਨ ਆਉਂਦੇ ਆ। ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆਂ ਅਹ ਚੀਜ਼ਾਂ ਜਿਹਦੇ ਵਿੱਚ ਮੈਂ ਨਹੀਂ ਕਰਾਂ ਹਾਂ ਆਪ ਹੀ ਨਹੀਂ ਕਰਾਂਗੀ